ਸ਼ਹੀਦਾਂ ਫਕੀਰਾਂ ਦੀ ਵਰਦਾਨ ਪ੍ਰਾਪਤ ਧਰਤੀ ਹੈ। ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਗੂੰਜਦੀ ਹੈ ਸਪੀਕਰਾਂ ਚੋਂ। ਮੁਫਤ ਲੰਗਰ, ਮੁਫਤ ਰਹਿائش, ਸਰੋਵਰ ਨਹਾਉਣ ਵਾਸਤੇ, ਇਸ਼ਨਾਨ ਕਰਨ ਵਾਸਤੇ ਕਿਸੇ ਧਰਮ 'ਚ ਨਹੀਂ ਹੈਗਾ ਵੀਰੋ। ਬਰਬਾਦ ਕਰਕੇ ਰੱਖਤਾ ਇਹਨਾਂ ਨੇ ਆ ਰਾਜਨੀਤਿਕ ਲੋਕਾਂ ਨੇ ਧਰਮ ਵੀ। ਆਪਦੀ ਮੁੱਠੀ 'ਚ ਲੈ ਰੱਖਿਆ, ਜਦੋਂ ਮਰਜ਼ੀ ਕਿਸੇ ਨੂੰ ਮਾਫ ਕਰ ਦਿਓ, ਜਦੋਂ ਮਰਜ਼ੀ ਕਿਸੇ ਦੀ ਮਾਫੀ ਕੈਂਸਲ ਕਰ ਦਿਓ। ਗੋਲਕਾਂ ਤੇ ਅੱਖ ਰੱਖੀ ਹੈ। ਤੁਸੀਂ ਐਂ ਕਰੋ, ਸਹਿਮਤੀ ਦਿਓ, ਮੈਨੂੰ ਲੱਗਦਾ ਤੁਸੀਂ ਸਹਿਮਤੀ ਹੋਵੋਗੇ। ਲੈ ਐਂ ਕਰੋ, ਜਿੰਨੇ ਵੀ ਗੁਰਦੁਆਰਾ ਸਾਹਿਬ ਨੇ ਸ਼੍ਰੋਮਣੀ ਕਮੇਟੀ ਦੇ ਅੰਡਰ, ਉਹਨਾਂ ਚੋਂ ਗੋਲਕ ਚੱਕ ਦਿਓ। ਉੱਥੇ ਲਿਖ ਦਿਓ, ਭਾਈ ਇੱਥੇ ਮਾਇਆ ਦਾ ਮੱਥਾ ਨਾ ਟੇਕੋ, ਸਿਰਫ ਸ਼ਰਧਾ ਨਾਲ ਮੱਥਾ ਟੇਕੋ। ਗੋਲਕ ਇੱਥੋਂ ਚੱਕੀ ਜਾਂਦੀ ਹੈ। ਅਕਾਲੀ ਦਲ ਵਾਲੇ ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਅਸਤੀਫਾ ਦੇ ਦੇਣਗੇ। ਛੱਡੋ ਪਰੇ, ਫਿਰ ਗੋਲਕਾਂ ਤਾਂ ਚੱਕਤੀਆਂ, ਹੁਣ ਕੀ ਫਾਇਦਾ ਹੋਇਆ ਫਿਰ? ਉਹ ਭਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸ਼੍ਰੋਮਣੀ ਗੋਲਕ ਪ੍ਰਬੰਧਕ ਕਮੇਟੀ ਥੋੜੀ ਹੈ। ਉਹਨਾਂ ਨੇ ਸ਼੍ਰੋਮਣੀ ਗੋਲਕ ਪ੍ਰਬੰਧਕ ਕਮੇਟੀ ਬਣਾ ਰੱਖੀ ਹੈ। ਆ ਹੁਣ ਤੁਸੀਂ ਦੇਖਿਓ, ਇਹ ਟੀਵੀ ਤੇ ਚੱਲ ਜਾਣਾ। ਹੁਣ ਉਹ ਉਹ ਅਕਾਲੀ ਦਲ ਦਾ ਜਿਹੜਾ ਵਰਕਰ ਹੈ ਧਾਮੀ, ਉਹਦਾ ਅੱਜ ਬਿਆਨ ਆਉਣਾ ਮੈਨੂੰ ਸ਼ਾਮ ਨੂੰ ਵੀ ਭਗਵੰਤ ਮਾਨ ਇਹ ਗਲਤ ਕਰ ਰਿਹਾ। ਆਪ ਪ੍ਰਧਾਨਗੀਆਂ ਪਿੱਛੇ ਮੱਥੇ ਟੇਕਦੇ ਰਹਿੰਦੇ, ਪੈਰੀਂ ਹੱਥ ਲਾਉਂਦੇ ਰਹਿੰਦੇ। ਆਹ ਹਾਲਾਤ ਇਹਨਾਂ ਦੇ। ਮੈਂ ਸੱਚ ਬੋਲਦਾ ਤਾਂ ਕਰਕੇ ਮੈਂ ਮੈਨੂੰ ਮੈਨੂੰ ਜ਼ਿਆਦੇ ਪੈਂਦੇ ਨੇ, ਪਈ ਜਾਣ, ਕੋਈ ਨਹੀਂ, ਆਪਾਂ ਸੱਚ ਬੋਲਣਾ। ਸੱਚ ਬੋਲਣ ਦਾ ਇੱਕੋ ਹੀ ਫਾਇਦਾ, ਇੱਕ ਵਾਰੀ ਬੋਲ ਕੇ ਦੁਬਾਰੇ ਯਾਦ ਨਹੀਂ ਰੱਖਣਾ ਪੈਂਦਾ। ਜਿੱਥੇ ਬੋਲੋਗੇ ਸੱਚ ਹੀ ਬੋਲੋਗੇ, ਝੂਠ ਬੋਲ ਕੇ ਯਾਦ ਰੱਖਣਾ ਪੈਂਦਾ। ਸੁਖਬੀਰ ਵਰਗਿਆਂ ਨੂੰ ਪੁੱਛਣਾ ਪੈਂਦਾ ਵੀ ਪਿਛਲੇ ਸਾਲ ਕੀ ਕਹਿ ਕੇ ਗਏ ਸੀ ਇੱਥੇ, ਉਹ ਫਿਰ ਦੱਸਦੇ ਨੇ ਐਂ ਕਹਿ ਕੇ ਗਏ ਸੀ, ਕਹਿੰਦੇ ਚੱਲ ਫਿਰ ਠੀਕ ਹੈ। ਸੋ ਇਸ ਕਰਕੇ ਇਹਨਾਂ ਕੋਲੇ ਕੋਈ ਤਵੀਤ ਧਾਗਾ ਨਹੀਂ ਹੈਗਾ, ਮੈਂ ਦੇਖੇ ਹੋਏ ਨੇ ਸਾਰੇ। ਇਹ ਸਿਰਫ ਤੇ ਸਿਰਫ ਤੁਹਾਡੇ ਹੱਥ 'ਚ ਹੈ। ਚੰਗੇ ਬੰਦੇ ਚੁਣ ਕੇ ਵਿਧਾਨ ਸਭਾ 'ਚ ਭੇਜ ਦਿਓ, ਵਿਧਾਨ ਸਭਾ 'ਚ ਚੰਗੇ ਕਾਨੂੰਨ ਬਣ ਕੇ ਆ ਜਾਣਗੇ। ਉਹੀ ਪੈਸਾ, ਉਹੀ ਖਜ਼ਾਨਾ ਤੁਹਾਡੇ ਕੋਲੇ ਆ ਜਾਊਗਾ। ਪੈਸਾ ਜਿਹੜਾ, ਖਜ਼ਾਨਾ ਜਿਹੜਾ, ਨਾ ਤਾਂ ਸਰਕਾਰ ਛਾਪਦੀ ਹੈ, ਲੋਕਾਂ ਦਾ ਪੈਸਾ ਲੋਕਾਂ ਨੂੰ ਦੇਣਾ। ਚਾਹੇ ਸੀਵਰੇਜ ਤੇ ਲਵਾ ਲਓ, ਚਾਹੇ ਸੜਕਾਂ ਤੇ ਲਵਾ ਲਓ, ਚਾਹੇ ਨੌਕਰੀਆਂ ਤੇ ਲਵਾ ਲਓ, ਸਕੂਲਾਂ ਤੇ ਲਵਾ ਲਓ, ਹਸਪਤਾਲਾਂ ਤੇ ਲਵਾ ਲਓ, ਬਿਜਲੀ ਤੇ ਆਉਂਦੀ ਹੈ ਨਾ, ਬਿਜਲੀ ਦਿਨੇ ਆਉਂਦੀ ਹੈ ਨਾ, ਫਿਰ ਉਹੀ ਤਾਰਾਂ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ, ਤੇ ਹੁਣ ਕਿਵੇਂ ਆਉਂਦੀ ਹੈ? ਨੀਤਾਂ ਸਾਫ਼ ਨੇ। ਘਰਾਂ ਵਾਲੀ ਬਿਜਲੀ ਦਾ ਬਿੱਲ ਤਾਂ ਨਹੀਂ ਆਉਂਦਾ, ਨੱਬੇ ਪਰਸੈਂਟ ਘਰਾਂ ਨੂੰ ਬਿੱਲ ਨਹੀਂ ਆਉਂਦਾ। ਚਾਰ ਚਾਰ ਹਜ਼ਾਰ, ਪੰਜ ਪੰਜ ਹਜ਼ਾਰ, ਦਸ ਦਸ ਹਜ਼ਾਰ ਲੋਕਾਂ ਦਾ ਬਿਜਲੀ ਦਾ ਬਿੱਲ ਬਚਦਾ। ਹੁਣ ਕਿੱਥੋਂ ਆਉਂਦਾ ਫਿਰ?
ਨੀਤਾਂ ਸਾਫ਼ ਨੇ। ਇਹਨਾਂ ਨੇ ਹਜੇ ਵੀ ਮਜੀਠੀਏ ਦੀਆਂ ਕੰਪਨੀਆਂ ਨੇ ਸੋਲਰ ਸੋਲਰ ਬਿਜਲੀ ਦੇ ਪੰਦਰਾਂ ਪੰਦਰਾਂ ਰੁਪਈਆਂ ਦੇ, ਇੱਕ ਯੂਨਿਟ ਦਾ ਪੰਦਰਾਂ ਰੁਪਈਆਂ ਦਾ ਐਗਰੀਮੈਂਟ ਕੀਤਾ ਹੋਇਆ। ਅਸੀਂ ਉਹਨੂੰ ਕੈਂਸਲ ਕਰਨ ਲੱਗੇ ਹੋਏ ਹਾਂ। ਹੁਣ ਕੋਰਟਾਂ 'ਚ ਫਿਰਦੇ ਹਾਂ ਅਸੀਂ ਵੀ ਕੈਂਸਲ ਕਰੋ। ਵੀ ਬਿਜਲੀ ਢਾਈ ਰੁਪਏ ਅਵੇਲੇਬਲ ਹੈ ਜੀ, ਜਿੱਥੋਂ ਮਰਜ਼ੀ ਲੈ ਲਓ, ਢਾਈ ਰੁਪਈਆਂ ਤੇ ਅਵੇਲੇਬਲ ਹੈ। ਪੰਦਰਾਂ ਪੰਦਰਾਂ ਦੇ ਐਗਰੀਮੈਂਟ ਆਪ ਹੀ। ਉਹ ਦੇਖੋ ਕਹਿਰ ਦੇਖੋ, ਰੱਬ ਜਾਂ ਰੱਬ ਤੋਂ ਡਰਦੇ ਹੀ ਨਹੀਂ ਇਹ। ਆਪ ਹੀ ਬਿਜਲੀ ਮੰਤਰੀ, ਆਪ ਹੀ ਬਿਜਲੀ ਦੀ ਕੰਪਨੀ ਆਪਦੀ ਹੋਈ, ਆਪਦੀ ਕੰਪਨੀ ਨਾਲ ਆਪ ਹੀ ਸਮਝੌਤਾ ਕਰਨੇ, ਉਧਰੋਂ ਵੀ ਸਾਈਨ ਉਸੇ ਨੇ ਕਰਨੇ ਨੇ, ਉਧਰੋਂ ਵੀ ਉਸੇ ਨੇ ਕਰਨੇ ਨੇ। ਵੀ ਮੈਂ ਸੁਖਬੀਰ ਬਾਦਲ ਸਮਝੌਤਾ ਕਰਦਾ ਹਾਂ ਕਿ ਸੁਖਬੀਰ ਬਾਦਲ ਬਿਜਲੀ ਮੰਤਰੀ ਸਾਡੀ ਬਿਜਲੀ ਇੰਨੇ 'ਚ ਖਰੀਦੂਗਾ। ਥੱਲੇ ਸੁਖਬੀਰ ਬਾਦਲ ਸਾਈਨ ਕਰ ਦਿੰਦਾ ਵੀ ਮੈਂ ਸੁਖਬੀਰ ਬਾਦਲ, ਇਹ ਸੁਖਬੀਰ ਬਾਦਲ ਦੀ ਕੰਪਨੀ ਤੋਂ ਸਮਝੌਤਾ ਕਰਕੇ ਫਿਰ ਮੈਂ ਇਹ ਬਿਜਲੀ ਲੈ ਰਿਹਾ ਸੁਖਬੀਰ ਬਾਦਲ। ਲੈ ਜਿਵੇਂ ਪ੍ਰਧਾਨ ਨਹੀਂ ਬਣਿਆ, ਆਪ ਹੀ ਕਹਤਾ ਵੀ ਸੁਖਬੀਰ ਬਾਦਲ ਨੂੰ ਅਸਤੀਫਾ ਦੇਣਾ ਚਾਹੀਦਾ। ਸੁਖਬੀਰ ਬਾਦਲ ਨੇ ਸੁਖਬੀਰ ਬਾਦਲ ਨੂੰ ਅਸਤੀਫਾ ਦਿੱਤਾ ਤੇ ਸੁਖਬੀਰ ਬਾਦਲ ਨੇ ਸੁਖਬੀਰ ਬਾਦਲ ਦਾ ਅਸਤੀਫਾ ਪ੍ਰਵਾਨ ਕਰ ਲਿਆ ਤੇ ਉੱਥੇ ਬੁਲਾ ਲਈ ਕਮੇਟੀ, ਉਹ 'ਚ ਕਹਿੰਦਾ ਵੀ ਸੁਖਬੀਰ ਬਾਦਲ ਤੋਂ ਵਧੀਆ ਤਾਂ ਕੋਈ ਹੋ ਨਹੀਂ ਸਕਦਾ। ਸੁਖਬੀਰ ਬਾਦਲ ਨੇ ਕਹਤਾ ਹਾਂ ਬਿਲਕੁਲ ਸਹੀ ਗੱਲ ਹੈ, ਇਹ ਸੁਖਬੀਰ ਬਾਦਲ ਹੀ ਚੁਣਨਾ ਪਊਗਾ। ਸੁਖਬੀਰ ਬਾਦਲ ਨੇ ਸੁਖਬੀਰ ਬਾਦਲ ਦਾ ਨਾਂ ਅਨਾਉਂਸ ਕਰਤਾ ਵੀ ਇਹਨੂੰ ਬਣ ਜਾਣਾ ਚਾਹੀਦਾ। ਸੁਖਬੀਰ ਬਾਦਲ ਨੇ ਕਹਤਾ ਹਾਂ ਬਣ ਜਾਣਾ ਚਾਹੀਦਾ, ਤਾਇਦ ਕਰਤੀ ਤੇ ਸੁਖਬੀਰ ਬਾਦਲ ਪ੍ਰਧਾਨ ਬਣ ਗਿਆ। ਹੈ ਕੋਈ ਹੋਰ? ਕੋਈ ਪੁੱਛਿਆ ਭੂੰਦੜ ਚੀਮਾ ਕਿਸੇ ਨੇ? ਉਹਦਾ ਵਿਚਾਰੇ ਮੌਲੇ ਬਲਦ ਵਾਂਗੂ ਕੰਮ ਲੈ ਕੇ ਛੱਡਤੇ ਉਹ, ਉਹਨਾਂ ਨੂੰ ਕੌਣ ਪੁੱਛਦਾ ਉੱਥੇ?
ਲੱਖ ਲੋਕ ਤਾਂ ਇੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ 'ਚ ਲੰਗਰ ਛਕ ਕੇ ਜਾਂਦੇ ਆ। ਇਹ ਇੰਨਾ ਕਿੱਡਾ ਵੱਡਾ ਅਦਾਰਾ ਆ। ਹੁਣ ਜਿਹੜੇ ਸਰਕਾਰ ਫੇਲ ਹੋ ਗਈ ਆ ਤੇ ਫਿਰ ਸ਼੍ਰੋਮਣੀ ਕਮੇਟੀ ਆਈ ਨਾ, ਤੇ ਉਹ ਕਿੱਥੋਂ ਸੀ? ਉਹ ਮਾਇਆ ਲੋਕਾਂ ਦੇ ਦਸਵੰਧ ਦੀ ਆ। ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਜਜ਼ਬਾਤੀ ਤੌਰ ਤੇ, ਧਾਰਮਿਕ ਗੱਲਾਂ ਜਿਹੜੀਆਂ ਆ ਉਹ ਵਾਜਬ ਕਰਨੀਆਂ ਚਾਹੀਦੀਆਂ।
ਮੈਨੂੰ ਦੱਸੋ ਪੰਥ ਕਿੱਥੇ ਲੱਗਾ?
ਸਟੇਜਾਂ ਦੋ।
ਉਦਣ ਆਨੰਦਪੁਰ ਉਹ ਸਟੇਜ ਤੇ ਸਰਕਾਰ ਦੀ ਆ ਨਾ, ਉਹ ਤੇ ਆਪਣੇ ਉਹ ਤੇ ਕਹਿੰਦੇ ਗੋਲਕਾਂ ਚੁੱਕੋ, ਤੇ ਜਿਹੜੇ ਕਹਿੰਦੇ ਗੋਲਕਾਂ ਚੁੱਕੋ ਉਹਨਾਂ ਨੂੰ ਪੰਥ ਤੁਸੀਂ ਕਿੱਦਾਂ ਕਹਿ ਦੋਗੇ? ਪੰਥ ਉਹ ਹੁੰਦਾ ਜਾਓ ਤਾਂ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਜਿਹੜਾ ਸਿੱਖੀ ਲਈ ਨੰਗੇ ਧੜ ਗੱਲ ਕਰਦਾ, ਸਾਬਤ ਸੂਰਤ ਹੁੰਦਾ, ਗੁਰਸਿੱਖੀ ਨੂੰ ਪ੍ਰਣਾਉਂਦਾ। ਬਾਕੀ ਸਾਰੇ ਗੁਰੂ ਨਾਨਕ ਨਾਮ ਲੇਵਾ ਵੀ ਸਾਡੇ ਭਰਾ ਵਾ, ਪਰ ਸਰਕਾਰਾਂ ਨੂੰ ਪੰਥ ਦਾ ਦਰਜਾ ਨਹੀਂ ਦਿੱਤਾ ਜਾ ਸਕਦਾ।